ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਤਲਵੰਡੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 2 ਝੋਟੀਆਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਸੱਜਰ ਸੂਈ ਆ। ਤੇ ਆਪਾਂ ਪਹੁੰਚੇ ਆ ਭਾਜੀ ਪਰਮਜੀਤ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਕਿਰਪਾ ਬਾਬੇ ਨਾਨਕ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਆਪਣਾ ਵੀਰ ਜੀ ਨਾਮ ਪਰਮਜੀਤ ਸਿੰਘ, ਪਿੰਡ ਤਲਵੰਡੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। Phone number?
99143_87801।
ਠੀਕ ਹੈ ਜੀ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਹੁਣ ਤੀਜਾ ਲਾ ਲਓ ਆਪਾਂ ਦੇ ਹੁਣ ਕਿ ਨਹੀਂ।
ਹਾਂਜੀ।
ਝੂਠ ਮਾਰੀ ਜੀ ਕਿ ਪਹਿਲਾ ਹੀ ਆ ਜਾਂ ਦੂਜਾ ਹੀ ਆ, ਤੀਜਾ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ।
ਬਾਕੀ ਆਪਣਾ ਕੋਈ ਸਿਆਣਾ।
ਇਹ ਕਿੰਨਾ ਜੀ ਦੁੱਧ ਇਹਦੇ ਕੋਲ ਇਸ ਟਾਈਮ?
ਵੀਰੇ ਜਿਹੜਾ ਪੱਕਾ ਹੈਗਾ ਵਾ 8.5 9 ਲੀਟਰ ਜਿਹੜਾ ਪੱਕਾ ਵਾ।
ਅੱਛਾ, ਜਿਹੜਾ ਚੋਣਾ ਵਾ।
ਚੋਣਾ।
ਠੀਕ ਹੈ, ਮਿੰਨ ਵਾਲਾ।
10 ਆਖ ਕੇ ਫੇਰ ਆਖਾਂ ਕਿ 9 ਆਖ ਦੋ, ਉਹ ਨਹੀਂ ਜੋ ਜਿਹੜਾ ਹੈਗਾ ਹੀ ਆ।
ਠੀਕ ਹੈ। ਲਓ ਜੀ, ਜਿਹੜਾ ਮਿੰਤੀ ਵਾਲਾ ਦੁੱਧ ਉਹੀ ਬਾਈ ਨੇ ਦੱਸਿਆ ਵਾ। ਤੇ ਸੂਆ ਕੋਈ ਆਪਣੀ ਸਮਝ ਲਾ ਦੂਜਾ ਜਾਂ ਤੀਜਾ ਲਾ ਲੇ। ਤੇ ਜਵਾਕ ਕੀ ਜਿਹਦੇ ਪਿੱਛੇ?
ਵੀਰੇ ਕਟਾ ਜੀ।
ਮੇਲ ਕਾਫ ਆ ਗਿਆ ਜੀ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਹਾਂਜੀ ਹਾਂਜੀ, ਆਹ ਸਾਈਡ ਤੇ ਇਹਦੇ।
ਲਓ ਬਾਈ ਜੀ, ਆਹ ਵਾਲਾ ਜਵਾਕ ਜੀ, ਬਿਲਕੁਲ ਹੀ ਅਜੇ ਕਾਲੀ ਲੂਈ ਆ ਜਵਾਕ ਦੀ।
ਕੋਈ 15 ਦਿਨਾਂ ਦੀ ਲਾ ਲੇ, ਕੋਈ 20 ਦੀ ਲਾ ਲੇ ਵੀਰੇ।
ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਦਰਮਿਆਨਾ ਜੀ, ਜ਼ਿਆਦਾ ਵੱਡਾ ਵੀ ਨਹੀਂ ਤੇ ਜ਼ਿਆਦਾ ਛੋਟਾ ਵੀ ਨਹੀਂ ਆ। ਤੇ ਬਈ ਕਿੰਨਾ ਕੱਢ ਦੂਗੀ ਦੁੱਧ ਇਹ?
ਇਹ ਵੀਰੇ ਕਮ ਸੇ ਕਮ ਮੈਂ ਤੇ ਨਹੀਂ ਜ਼ਿਆਦਾ ਹੁੰਦਾ 11 12 ਹਜ਼ਾਰ, 11 ਲੀਟਰ ਤੇ ਕੁਝ ਵੀ ਨਹੀਂ ਆਉਂਦਾ ਹੁਣ ਕੱਲ ਅੱਜ ਕੱਲ੍ਹ ਡੰਗਰਾਂ ਨੂੰ ਤੇ।
ਠੀਕ ਹੈ, ਠੀਕ ਹੈ। ਲਓ ਜੀ, 11 ਕੁ ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੀ ਜਾਊਗੀ ਤੇ ਹੈ ਜੈਡ ਬਲੈਕ ਆ ਗਈ ਆ ਤੇ ਪਤਲੇ ਚੰਮ ਆ ਗਈ ਆ। ਤੇ ਲਾਗੇ ਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆਪਾਂ, ਕਰ ਸਕਦੇ ਤੁਸੀਂ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗੈਪ ਚੈੱਕ।
ਬਾਕੀ ਇਹ ਨਹੀਂ ਵੀਰੇ ਚਵਾਈ ਦਾ ਟਾਈਮ ਕਰਕੇ ਆ ਵੇਖ ਲਓ, ਇਹ ਨਹੀਂ ਕੋਈ
ਐ ਨੋਕ ਵਾਲਾ ਥਣ ਲੱਗਾ ਵਾ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਪਤਲੇ ਚੰਮ ਵਾਲੀ ਜੇ, ਬਾਕੀ ਕੋਈ ਸੇਵਾ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਚੰਗਾ ਵੀ ਕੱਢ ਸਕਦੀ ਆ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਵੀਰੇ ਕਰ ਲਓ ਜਿੰਨਾ ਮਰਜ਼ੀ ਤੁਸੀਂ ਕਰ ਲਓ ਫਿਰ, ਕਰ ਲਓ, ਵੇਖ ਲਓ ਆਪਣਾ ਹਿਸਾਬ।
ਹਾਂਜੀ,
ਇਹ ਨਹੀਂ ਕਿ ਵੀਰੇ ਬਸ ਚਵਾਈ ਦਾ ਟਾਈਮ ਆ, ਉਤਰਾ ਨਹੀਂ ਜੇ ਗੱਲ, ਤੁਸੀਂ ਵੀ ਸਿਆਣੇ ਜੋ
ਨਹੀਂ ਦੱਸ ਦਿਓ ਇਸ ਤਰ੍ਹਾਂ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ, ਦੱਸ ਦਿਓ ਬਾਕੀ ਚਲੋ ਜਿੱਥੇ ਗੱਲ ਸਹੀ ਲੱਗੂਗੀ ਫਿਰ।
ਵੀਰੇ। ਕਰਨ ਨੂੰ ਚਲੋ ਤਾਂ ਆਖੀ ਤੇ 75 ਵੀ ਆਖ ਦਿੰਦੇ ਆ, ਪਰ ਨਹੀਂ 70 ਆਖ ਦਿੰਦੇ ਕਰ ਲਈਏ।
70 ਨਹੀਂ, 70 ਅੰਦਰ ਕਰਨੀ ਪੈਣੀ, 70 ਅੰਦਰ ਕਰਨੀ ਪੈਣੀ ਜੀ।
ਹਾਂਜੀ, ਕਿਉਂਕਿ ਦੁੱਧ ਵੀ ਹੈਗਾ ਜੇ, ਦੁੱਧ ਵੀ ਹੈਗਾ ਜੀ ਬਾਈ।
ਨਹੀਂ, ਦੁੱਧ ਤਾਂ ਹੈਗਾ।
ਨਹੀਂ, ਦੁੱਧ ਤੇ ਚਲੋ ਹੈਗਾ ਵਾ, ਦੁੱਧ ਹੈਗਾ, ਬਾਕੀ ਨਾੜਾਂ ਨੂੜਾਂ ਵੀ ਚਲੋ ਚੰਮ ਤੇ ਚੰਗੀਆਂ ਆ ਗਈਆਂ ਜੀ। ਤੇ ਕਰੀਏ ਜਾਇਜ਼ ਜਾਇਜ਼ ਆ ਭਾਜੀ। ਹਾਂ ਨਹੀਂ,
ਕਰ ਦੋ ਕੋਈ ਹਜ਼ਾਰ ਖੰਡ ਕਰ ਦੋ ਘੱਟ ਦੋ ਯਾਰ, ਹੋਰ ਕੀ ਆ,
ਦੋ ਜਾਣੀ ਕਿ ਹੋ ਗਈ 68 ਦੀ।
68 ਦੀ ਕਰ ਲਓ। ਹਾਂਜੀ,
ਦੱਸੋ ਬਈ,
ਦੋ ਛੱਡ ਦੇ ਹੋਰ।
ਧੱਕਾ ਕਰ ਜਾਣਾ ਜੋ।
ਨਹੀਂ ਹੁੰਦਾ ਧੱਕਾ।
66 ਦੀ ਜਾਣ ਦੇ।
ਧੱਕਾ ਝਣੀ ਜੋ ਬਾਈ ਤੋਂ ਨਹੀਂ ਕੋਈ ਵੀ।
ਹੈਂ?
ਨਹੀਂ ਕੋਈ ਗੱਲ ਨਹੀਂ, ਜਾਣ ਦੋ, ਚਲੋ ਨਵੇਂ ਪੁਰਾਣੇ ਕਰੀਏ ਕਰਾਂ,
ਹੱਥੋਂ ਪੈਂਦੇ ਆ ਜੇ, ਹੱਥੋਂ ਪੈਂਦੇ ਆ ਜੇ।
ਹੈਂ? ਨਹੀਂ ਕੋਈ ਨਹੀਂ, ਚੱਲ ਜਾਣ ਦੇ।
ਜਾਣ ਦੋ। ਲਓ ਜੀ 66,000 ਦੀ ਬਾਈ ਜੀ ਹੋ ਗਈ ਜੇ।
ਚੱਲ ਕੋਈ ਨਹੀਂ ਯਾਰ ਅੱਜ।
ਬਾਕੀ ਜਿਹੜੀਆਂ ਤੁਹਾਨੂੰ ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਦਿਖਾਉਂਦੇ ਚੰਗੀਆਂ ਆ ਗਈਆਂ, ਪਤਲੇ ਚੰਮ ਵਾਲੀ ਆ।
ਹਾਂ,
ਤੇ ਕੋਈ ਭਰਾ ਚਲੋ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ, ਨੋਕ ਵਾਲਾ ਥਣ ਲੱਗਾ ਪਿਆ ਵਾ। ਤੇ ਬਾਈ ਜੀ ਦੂਜੇ ਨੰਬਰ ਤੇ ਝੋਟੀ ਆ।
ਦੂਜੇ ਤੇ ਵੀਰੇ ਜਿਹੜੀ ਅੱਗੇ ਪਾਈ ਉਹਦੀ ਇੱਕ ਹਿਸਾਬ ਨਾਲ ਕਾਪੀ ਜੋ
ਅੱਛਾ ਜੀ,
ਵੇਖ ਲਓ।
ਲਓ ਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਨਿੱਕਾ ਨਿੱਕਾ ਜਿਹਾ ਸਿੰਗ ਆ। ਇਹ ਬਈ ਕਿੰਨਾ ਕੁ ਲਾਜੂ ਟਾਈਮ ਆ?
ਇਹ ਵੀਰੇ ਤੁਸੀਂ ਵੇਖ ਲਓ, ਕਮ ਸੇ ਕਮ ਕੋਈ 15 17 ਦੇ 20 ਖੜੂਗੀ, 20 22
ਚਲ 20 ਲਾਓ,
ਠੀਕ ਹੈ ਠੀਕ ਹੈ। ਲਓ ਬਾਈ 20 ਕੁ ਦਿਨ ਦੇ ਆਸ-ਪਾਸ ਜਿਹੜਾ ਲੈ ਜਾਊਗੀ ਝੋਟੀ, ਨਵੀਂ ਆ ਬਿਲਕੁਲ ਅਜੇ।
ਦਿਨ, 20 22 ਦਿਨ ਖੜੂ। ਹਾਂ, ਤੁਸੀਂ ਦੇਖੋ ਇਹ ਹੁਣ ਆਣ ਕੇ ਬਾਨੀ ਆ ਝੋਟੀ,
ਤੇ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਵਾ, ਬਹੁਤ ਹੀ ਚੰਗਾ ਥਣ ਕੱਢੂਗੀ ਕਰਮ ਵਾਲੀ। ਤੇ ਬਾਕੀ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਜੇ।
ਮੋੜ ਲਿਓ।
ਇਹ ਉਸੇ ਦੀ ਕਾਪੀ ਜੋ ਜਿਹੜੀ ਅੱਗੇ ਸੀ।
ਠੀਕ ਹੈ ਠੀਕ ਹੈ ਜੀ। ਲਓ ਜੀ ਸਿੰਗ ਕੁਆਲਿਟੀ ਤੇ ਫੇਸ ਵੀ ਤੁਸੀਂ ਚੈੱਕ ਕਰ ਸਕਦੇ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ। ਆਹ ਵੇ ਨਿੱਕਾ ਜਿਹਾ ਬਾਈ ਦਾ ਵੀਰ ਆ ਛੋਟਾ। ਸਤਿ ਸ਼੍ਰੀ ਅਕਾਲ। ਲਓ ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਵੀ ਦਿਖਾਉਂਦੇ ਆ ਕਾਫੀ ਆ। ਤੇ 20 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ।
ਵਧੀਆ ਬਹਾਨਾ ਵਧੀਆ ਬਣਾਉਣਾ ਕੋਈ, ਚੱਲ 2-4 ਦਿਨ ਵੱਧ ਘੱਟ ਹੋ ਸਕਦੇ ਆ, ਆਪਾਂ ਐਵੇਂ ਤੁਹਾਨੂੰ ਅਸੀਂ ਮੈਂ ਲੈਂਟਰਾਂ ਲਿਆਂਦੀ
ਹਾਂ ਅੱਛਾ ਜੀ, ਠੀਕ ਹੈ ਠੀਕ ਹੈ। ਬਾਕੀ ਜਿਹੜਾ ਲੱਥਣਾ ਕਰਮ ਵਾਲੀ ਸਟਾਰਟ ਹੋ ਗਈ ਆ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢ ਜਾਣਾ ਵਾ। ਤੇ ਦੁੱਧ ਵਾਲੀ ਝੋਟੀ ਆ, ਕੋਈ ਸਾਂਭਣ ਵਾਲਾ ਕੋਈ ਭਰਾ ਲੈ ਜੇ ਤੇ ਰੁਪਈਏ 4 ਛੱਡ ਜੂਗੀ ਇਹ ਵੀ। ਤੇ ਇਹਦਾ ਮੁੱਲ ਭਾਜੀ ਫਿਰ
ਉਹਦਾ ਕਰਨ ਨੂੰ ਤੇ ਮੇਰਾ ਤਾਂ ਜ਼ਿਆਦਾ ਕਰਨ ਦਾ, ਤੇ ਚਲ ਪਿਛਲੀ ਵਾਰ ਵਾਲਾ ਹੀ ਕਰ ਲਈਏ, ਕਿਉਂਕਿ ਅੱਗੇ ਬੜੇ ਫੋਨ ਆਏ ਨੇ ਇਸੇ ਝੋਟੀ ਦੇ ਹੀ।
ਕਿੰਨਾ? ਅੱਛਾ ਜੀ, ਠੀਕ ਜੀ।
ਹਾਂਜੀ ਹਾਂਜੀ, 75 ਹੀ ਕਰ ਦਿੰਨੇ ਇਹਦਾ ਫੇਰ,
ਕਿੰਨਾ ਪਾਇਆ ਜੀ? 75।
75 ਹੀ ਇਹਦਾ ਸੀ ਫੇਰ ਸਹੀ 75।
ਨਹੀਂ ਕਰੀਏ ਜਾਇਜ਼ ਆ,
ਨਹੀਂ, ਇਹ 'ਚ ਤੇ ਨਾ ਕਰਿਓ ਹੁਣ ਫਿਰ, ਇਹ 'ਚ ਜ਼ਿਆਦਾ ਕੰਮ ਹੋਏ ਨਾ ਜੋ ਅੱਗੇ ਇਹ 'ਚ ਬੜਾ ਧੱਕਾ ਹੋ ਗਿਆ।
ਨਹੀਂ ਜਾਣ ਦੀ ਜਾਇਜ਼। ਚਲੋ ਸਾਂਭ ਆ ਕੋਈ 20 22 ਦਿਨ ਸਾਹਮਣੇ ਵੀ ਪੈਣੀ ਆ, ਮਹੀਨਾ ਮੰਨ ਕੇ ਚੱਲੋ ਤੁਸੀਂ।
ਆਹੋ, ਮਹੀਨਾ ਹੀ ਇੱਕ ਹਿਸਾਬ ਨਾਲ ਹੋ ਜਾਂਦਾ ਕਿ 20 ਦਿਨਾਂ ਦਾ।
ਬਾਕੀ ਚਲੋ 20 ਦਿਨ ਦਾ ਤੁਹਾਡੇ ਵੱਲੋਂ ਆ। ਤੇ ਪੂਰੇ ਜਾਣ ਦੀਏ ਵੀਰ,
ਨਹੀਂ ਵੀ ਧੱਕਾ ਹੋਏ ਨਾ ਯਾਰ, ਜ਼ਿਆਦਾ ਹੀ ਧੱਕਾ ਚ ਹੋਏ ਨਾ, ਤੁਸੀਂ ਤੇ
ਜਾਣ ਦੀਏ,
ਹੈਂ?
ਸਿੱਧਾ ਹੀ ਡਾਤਾ ਕੰਮ।
ਹਾਂ,
ਨਹੀਂ ਜਾਣ ਦੀਏ, ਚਲੋ ਜਿੱਥੇ ਕਿ ਸਾਨੂੰ ਚੰਗੀ ਲੱਗਦੀ ਆ।
ਪਰ ਇਹਦੇ ਵਿੱਚ ਜ਼ਿਆਦਾ ਨਹੀਂ ਕੋਈ ਛੋੜ ਛੱਪੇ ਵਾਲੀ ਗੱਲ ਹੋਣੀ ਜੇ, ਜ਼ਿਆਦਾਤਰ ਨਹੀਂ ਜੋ, ਕਿਉਂਕਿ ਇਹੋ ਝੋਟੀ ਵੀਰੇ ਕਮ ਸੇ ਕਮ ਸਿਰਫ 20 ਦਿਨ ਆ, ਕੋਈ
ਅੱਛਾ ਜੀ, ਨਹੀਂ ਚਲੋ ਕਮਾਈ ਹੈਗੀ ਆ, ਕੋਈ
ਨਹੀਂ
ਲੱਖ ਤੋਂ ਘੱਟ ਗੱਲ ਨਹੀਂ ਕਰਨੀ ਕਿਸੇ ਭੈਣ ਭਰਾ ਨੇ।
ਭਰਾ ਚਲੋ ਵੇਚਣ ਵਾਲਾ ਵੀ ਲੈ ਜਾਊਗਾ ਨਾ। ਹਾਂ ਮੰਨ ਲਓ ਵੀ ਕੋਈ, ਆਹੋ
ਚਲੋ ਜੋ ਚੰਗਾ ਲੱਗੂਗਾ ਛੱਡ ਦਿਓ, 100 200 500।
ਚਲੋ ਉਹ ਤੇ ਕੋਈ ਨਹੀਂ, ਉਹ ਕਰਾਂਗੇ, ਇਹ ਨਹੀਂ ਕਿ ਇਤਮਾਨ
ਹੂੰ।
ਹਾਂਜੀ ਹਾਂਜੀ,
ਭੈਣ ਭਰਾ ਕੋ ਫੋਨ ਲਾਵੇ, ਕਰਾਂਗੇ ਜ਼ਰੂਰ,
ਹਾਂਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ 70,000 ਚੋਂ ਬਾਈ ਕਹਿੰਦਾ ਕਿ ਚਲੋ ਛੋਟ ਛੱਪਾ ਕਰਾਂਗੇ।
ਇਹ ਨਹੀਂ ਕਿ ਨਹੀਂ ਕਰ ਦਾਂਗੇ ਵੀਰੇ।
ਤੇ ਬਿਲਕੁਲ ਨਵੀਂ ਝੋਟੀ ਆ, ਕੋਈ ਵੇਚਣ ਵਾਲਾ ਵੀ ਭਰਾ ਲੈ ਜਾਊਗਾ ਤੇ ਤਾਂ ਵੀ ਰੁਪਈਏ 4 ਛੱਡੂਗੀ ਕਰਮ ਵਾਲੀ।
ਮੇਰੇ ਮੱਝਾਂ ਦੋਵੇਂ ਲਵੀਆਂ, ਇਹ ਵੀ ਇਹ ਸਿਰਫ ਲਿਸ ਪੁਣੇ ਥੋੜੀ ਜੀ ਨਾ ਕਰਕੇ ਆ ਕੇ ਆਈ ਭੈਣ ਭਰਾ ਤੋਂ ਉਤਰਾਂ ਜਿਵੇਂ ਸ਼ਾਮ ਘੱਟ ਆ।
ਤੇ ਬਾਕੀ ਜੇ ਕਹਿੰਦੇ ਘਰ ਸਾਹਮਣੀ ਹੋਈ। ਅੱਛਾ ਅੱਛਾ, ਸਾਂਭ ਘੱਟ ਹੋਈ ਥੋੜ੍ਹੀ ਜਿਹੀ ਨਾ ਝੋਟੀ ਦੀ। ਹਾਂ ਠੀਕ ਹੈ। ਲਓ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬਹੁਤ ਮਿਹਰਬਾਨੀ।